ਪਿੰਡ ਘੋਨੇਵਾਲ ਨੇੜੇ ਰਮਦਾਸ, ਦੇਖੋ ਪਾਣੀ ਦੇ ਹਾਲਾਤ। ਅੱਜ ਤੋਂ ਪੰਦਰਾਂ ਦਿਨ ਬਾਅਦ ਵੀ ਅਜੇ ਤੱਕ ਪਾਣੀ ਦਾ ਵਹਾਅ ਪੂਰਾ ਤੇਜ਼ ਹੈ, ਜੋ ਕਿ ਉਹ ਸਾਹਮਣੇ ਪਿੰਡਾਂ ਦੇ ਵਿੱਚ ਪੂਰੀ ਮਾਰ ਕਰ ਰਿਹਾ ਹੈ।
ਬਟਾਲੇ ਜਾਣਾ ਅੰਮ੍ਰਿਤਸਰ ਨੂੰ ਜੀ?
ਪਾਣੀ ਦੀ ਸਪੀਡ ਦੇਖ ਲਓ, ਹਲੇ ਵੀ ਉਨੀ ਹੋਈ ਹੈ।
ਪਾਣੀ ਰਫਤਾਰ ਦੇ ਪਾਣੀ ਕਿੰਨੀ ਆਈ।
ਪੂਰੀ ਦੀ ਰਫ਼ਤਾਰ ਫੁੱਲ ਚੱਲਦੀ ਹੈ ਬਈ।
ਚਾਹ ਪਾਣੀ ਦੀ ਸੇਵਾ ਵਾਧੂ ਹੋਈ ਯਾਰ।
ਲੈ ਫੜਾ ਫੋਨ ਮੈਂ ਫੜਾਵਾਂ।
ਇੱਥੇ ਕਿ ਜਾ ਜਾਓ।
ਇੱਥੇ ਆ ਜਾ, ਵਿੱਚ ਆ ਜਾ। ਪਾਣੀ ਲਸ਼ਕੋਰ ਮਤਲਬ ਮੂੰਹ ਤੇ ਨਾ ਪਵੇ। ਹਾਂ, ਮੇਰੀ ਗੱਲ ਸੁਣ, ਪੂਰਾ ਏਰੀਆ, ਪੂਰੇ ਪਿੰਡ ਹੁਣ ਯਾਦ ਕਰਨਾ ਕੀ ਨੁਕਸਾਨ ਹੋਇਆ, ਉਸ ਤੋਂ ਬਾਅਦ ਤੁਹਾਨੂੰ ਕੀ ਲੋੜ ਹੈ, ਕਦੋਂ ਤੱਕ ਲੋੜ ਹੈ, ਪੂਰੀ ਕਲੀਅਰ ਕਰ।
ਨਾ ਉਹ ਇੱਥੇ ਨਹੀਂ ਹੋਏਗਾ। ਨਹੀਂ, ਸਾਨੂੰ ਤਾਂ ਯਾਦ ਕਰਨ ਦੀ ਲੋੜ ਨਹੀਂ, ਸਾਨੂੰ ਤਾਂ ਬੜੇ ਦਿਨ ਹੋ ਗਏ ਇਹ ਕੰਮ ਕਰਦੇ ਨੂੰ।
ਨਹੀਂ ਨਹੀਂ, ਚੱਲ ਫਿਰ ਵੀ ਆਇਆ ਸਰਪੰਚ,
ਮਤਲਬ ਅਸੀਂ ਤਾਂ ਅਪੀਲਾਂ ਹੀ ਕਰ ਸਕਦੇ ਹਾਂ,
ਆਜੋ ਤੁਸੀਂ ਉਹ ਉੱਥੇ ਅੱਗੇ ਆਜੋ।
ਓ ਸਰਪੰਚ,
ਅਸੀਂ ਤਾਂ ਅਪੀਲਾਂ ਹੀ ਕਰ ਸਕਦੇ ਹਾਂ ਹਰੇਕ ਬੰਦੇ ਨੂੰ।
ਖਰਾਬ ਹੋ
ਆਜੋ। ਵਾਹਿਗੁਰੂ ਫਤਿਹ। ਮੈਂ ਚਰਨਜੀਤ ਸਿੰਘ, ਪਿੰਡ ਹਕੀਮ ਬੇਗ ਤੋਂ। ਇਸ ਟਾਈਮ ਅਸੀਂ ਰਮਦਾਸ ਖੜੇ ਹਾਂ ਜੀ। ਸਾਡੇ ਵੀਰ ਜੀ ਬੇਨਤੀ ਇੱਕੋ ਹੀ ਆ, ਇੱਥੇ ਜਿਹੜਾ ਰਾਸ਼ਨ ਪਾਣੀ ਆ ਉਹ ਬਹੁਤ ਪਹੁੰਚ ਰਿਹਾ, ਕੋਈ ਕਮੀ ਨਹੀਂ ਆ। ਸਿਰਫ ਆਪਾਂ ਇਹ ਬੇਨਤੀ ਕਰਦੇ ਜੇ, ਇਹ ਜਿਹੜਾ ਵਾ ਇਹ ਕਾਫੀ ਲੰਮਾ ਸਮਾਂ ਚੱਲਣ ਵਾਲਾ ਘੋਲ ਜੇ। ਜਿਹੜੇ ਜ਼ਿਮੀਂਦਾਰ ਨੇ ਉਹਨਾਂ ਕੋਲ ਵਿਸਾਖੀ ਤੱਕ ਮੰਨ ਲਓ ਪੈਸਾ ਕੋਈ ਨਹੀਂ ਆਉਣਾ, ਕਿਉਂਕਿ ਜ਼ਿਮੀਂਦਾਰ ਨੂੰ ਸਿਰਫ ਫਸਲ ਹੀ ਫਸਲ ਹੁੰਦੀ ਹੈ। ਇਹ ਖਤਮ ਹੋ ਗਈ, ਕਣਕ ਦਾ ਪਤਾ ਨਹੀਂ ਬੀਜੀ ਜਾਣੀ ਨਹੀਂ ਬੀਜੀ ਜਾਣੀ, ਉਸ ਤੋਂ ਬਾਅਦ ਹੀ ਉਹਨੂੰ ਆਮਦਨ ਦਾ ਕੋਈ ਸਾਧਨ ਬਣਨਾ। ਇਸ ਕਰਕੇ ਆਪਾਂ ਰਲ ਮਿਲ ਕੇ ਜਿਹੜਾ ਕਰਨ ਵਾਲਾ ਉਪਰਾਲਾ ਅਗਲਾ ਜੇ, ਉਹ ਆਪਾਂ ਡੀਜ਼ਲ, ਡੀਏਪੀ, ਕਣਕ ਦੀ ਬਿਜਾਈ, ਜੇ ਬੰਦੇ ਕੋਲ ਟਰੈਕਟਰ ਹੈਗਾ ਉਹਨੂੰ ਡੀਜ਼ਲ ਦਈਏ, ਜਿਹਦੇ ਕੋਲ ਨਹੀਂ ਹੈਗਾ ਜਿਹੜੇ ਜ਼ਿਮੀਂਦਾਰ ਕੋਲ, ਉਹਦੇ ਨਾਲ ਟਰੈਕਟਰਾਂ ਦਾ ਸਾਥ ਦਈਏ। ਜਿਹੜੇ ਬੰਦੇ ਮਤਲਬ ਪੈਲੀਆਂ ਉੱਚੀਆਂ ਨੀਵੀਆਂ ਹੋ ਗਈਆਂ ਉਹਨਾਂ ਨੂੰ ਪੱਧਰ ਕਰੀਏ, ਆਪਾਂ ਉਹਨਾਂ ਵੱਲ ਧਿਆਨ ਦਈਏ।
ਕਣਕ ਦਾ ਬੀਜ,
ਆਪਾਂ ਬਿਲਕੁਲ ਅਜੇ ਰੁਕ ਜਾਈਏ, ਜੋ ਸਮਾਨ ਲਿਆਉਣਾ ਵਾ ਆਪਾਂ ਪਾਣੀ ਉਤਰਨ ਤੋਂ ਬਾਅਦ 'ਚ ਇਹ ਕੰਮ ਨੂੰ ਧਿਆਨ ਦਈਏ, ਕਿਉਂਕਿ ਸਭ ਤੋਂ ਜ਼ਿਆਦਾ ਸਾਨੂੰ ਲੋੜ ਪੈਣੀ ਜੇ ਕਿਸਾਨ ਦੀ। ਕਿਸਾਨ ਦੇ ਨਾਲ ਤੁਰੀਏ। ਸੱਠ ਸੱਠ ਹਜ਼ਾਰ ਠੇਕਾ ਦਿੱਤਾ ਜੇ ਕਿਸਾਨਾਂ ਨੇ, ਵੀਹ ਵੀਹ ਹਜ਼ਾਰ ਖਰਚਾ ਲੱਗ ਗਿਆ, ਅੱਸੀ ਹਜ਼ਾਰ ਅੱਜ ਉਹਨਾਂ ਖਰਚ ਕਰ ਲਿਆ ਵਾ, ਆਉਣਾ ਉਹਨਾਂ ਨੂੰ ਇੱਕ ਰੁਪਈਆ ਨਹੀਂ। ਤੇ ਜ਼ਿਮੀਂਦਾਰ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਹੁੰਦੀ ਆਈ ਚਲਾਈ ਜੇ।
ਰਾਸ਼ਨ ਦੀ ਕੋਈ ਲੋੜ ਨਹੀਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪਿੱਛੇ ਵੀਡੀਓ ਬਣਾ ਦਿਓ, ਰਾਸ਼ਨ ਵਾਲੀ ਬਣਾ ਦਿਓ, ਕੁਝ ਹੁੰਦਾ ਪਿਆ। ਤਿੰਨ ਜੀ ਨੇ ਭੈਣ
ਰਾਸ਼ਨ ਲਿਆਉਣ ਦੀ ਲੋੜ ਨਹੀਂ, ਰਾਸ਼ਨ ਕੋਲ ਬੇਲ ਵੀ ਆਉਂਦੀ
ਇਹ ਕੱਟ ਕੇ ਕਲਿੱਪ ਬਣਾਉਂਦਾ।
ਦੇਣਾ ਵੇਖੋ ਸਾਲਾ ਨਾ ਨਾ ਉਹ ਬਣਾ ਦੇਣਾ ਕੋਈ
ਸੱਚਾਈ ਬੋਲਣ ਚ ਕਾਹਦਾ ਡਰ ਆ?
ਪਹਿਲਾਂ ਥੈਲੇ ਭਰ ਲਏ ਗਏ ਨੇ, ਹਜੇ ਹੋਰ ਲੱਭ ਰਹੇ ਨੇ ਟਰਾਲੀਆਂ ਆਉਣ।
ਵੇਖੋ, ਉਹਨਾਂ ਨੂੰ ਮਿਲਿਆ ਨਹੀਂ, ਪੂਰਾ ਲਿਆ ਨਹੀਂ। ਹਾਂ, ਦੋ ਤੋੜੇ ਭਰ ਲਏ ਜੀ, ਤੁਹਾਡੇ ਸਾਹਮਣੇ ਹੀ ਨੇ, ਇਹ ਤੇ ਤੁਸੀਂ ਅੱਖੀਂ ਵੇਖਣੇ ਹੋ। ਫੇਰ ਆ ਗਈ ਟਰਾਲੀ। ਅਜੇ ਮਿੰਟ ਤੋਂ ਤੁਹਾਨੂੰ ਪੰਜ ਹੀ ਹੋਏ ਖੜਿਆਂ ਨੂੰ।
ਸਾਰੇ ਪਿੰਡਾਂ 'ਚ ਇਹੀ
ਅਸੀਂ ਇਹ ਨਹੀਂ ਆਂਦੇ ਨੁਕਸਾਨ ਸਾਰਿਆਂ ਦਾ ਨੁਕਸਾਨ ਆ।
ਵੇਖ ਕੇ ਆਏ ਡੇਰੇ ਬਾਬੇ ਨਾਨਕ ਦੇ ਜੀ।
ਵੇਖੋ, ਹੁਣ ਮੈਨੂੰ ਇਹ ਦੱਸੋ ਜੀ, ਤੁਸੀਂ ਵੀ ਉੱਥੋਂ ਚੱਲ ਕੇ ਆਏ ਜੇ, ਕਿਹੜਾ ਬੰਦਾ ਜਿਹਦੇ ਕੋਲ ਸਾਡੇ ਕੋਲ ਅੱਜ ਕਿਹੜਾ ਜ਼ਿਮੀਂਦਾਰ ਹੈ ਜਿਹਦੇ ਕੋਲ ਲਿਮਟ ਨਹੀਂ ਹੈ?
ਹਾਂਜੀ ਹਾਂ,
ਲਿਮਟ ਦਾ ਹੀ ਹਰ ਇੱਕ ਬੰਦਾ ਵਿਆਜ ਦੇਣੇ, ਵਿਆਜ ਦੇ ਕੇ ਵੀ ਜਿਹੜਾ ਫਿਰ ਵੀ ਆਪਾਂ ਸੇਵਾ ਕਰਨੇ ਆ, ਪਰ ਮੰਨ ਲਓ ਵੀ ਉਹ ਕਿਸੇ ਲੇਖੇ ਲੱਗੇ। ਇਸ ਕਰਕੇ ਜੇ ਮੰਨ ਲਓ ਜਿਹੜਾ ਬੰਦਾ ਮੰਨ ਲਓ ਵੀ ਚਾਹਵਾਨ ਹੈ ਵੀ ਨਹੀਂ ਅਸੀਂ ਹੁਣ ਇਕੱਠਾ ਕਰ ਲਿਆ, ਨਹੀਂ ਵਾਪਸ ਖੜਨਾ, ਉਹ ਕਿਸੇ ਸੰਸਥਾ ਨੂੰ ਦੇ ਦੇ, ਯੂਨੀਅਨ ਨੂੰ ਦੇ ਦੇ, ਗੁਰੂ ਘਰ ਦੇ ਦੇ, ਮਤਲਬ ਵੀ ਉੱਥੇ ਪਹੁੰਚਾਵੇ, ਰੋਡ ਦੇ ਉੱਤੇ ਨਾ ਆਪਾਂ ਵੇਸਟੇਜ ਕਰੀਏ।
ਹਾਂਜੀ ਹਾਂ ਜੀ, ਜਿਵੇਂ ਲੰਗਰ ਲੰਗਰ ਭਾਜੀ ਇਹਦੇ ਨਾਲ ਲੰਗਰ ਇਧਰੋਂ ਤੇ ਭਾਜੀ ਪਿੰਡ ਗੁਰੂ ਘਰ ਪਾ ਲਈਏ ਉੱਥੇ ਸੇਵਾ ਲੰਗਰ ਵਾਲਿਆਂ ਦੇ ਬਾਬਾ ਬੁੱਢਾ ਸਾਹਿਬ ਨੂੰ ਉਹ ਤੇ ਇਕੱਠਾ ਹੋ ਰਿਹਾ ਜੀ ਸਮਾਨ।
ਆ ਲੰਗਰ ਵੀ ਲੱਗੇ ਨੇ। ਦੇਖੋ ਜੀ, ਜੇ ਇਕੱਠਾ ਹੋਇਆ ਨਾ, ਵੇਖੋ ਜਿਹੜੀ ਚੀਜ਼ ਖਰਾਬ ਨਹੀਂ ਹੋਣ ਵਾਲੀ ਨਾ, ਉਹਨੂੰ ਇਕੱਠਿਆਂ ਕਰਕੇ ਰੱਖੀਏ। ਜਿੱਦਣ ਆਪਾਂ ਪੈਲ ਪੱਧਰ ਕਰਨੀਆਂ ਨੇ, ਜਿੱਦਣ ਆਪਾਂ ਕਣਕਾਂ ਬੀਜਣੀਆਂ ਨੇ, ਉਦਣ ਕਿਹੜਾ ਇੱਥੇ ਵਾਲੇ ਜ਼ਿਮੀਂਦਾਰ ਕੋਲ ਰੋਟੀ ਪਾਣੀ ਆਏ ਨਾ, ਉਦਣ ਇਹੋ ਹੀ ਆਪਣੀਆਂ ਰੋਟੀ ਪਾਣੀ ਫੇਰ ਚੱਲਣਾ ਨੂੰ ਉਦਣ ਵੀ ਆਪਾਂ ਉਹਨਾਂ ਵਾਸਤੇ ਜੋੜ ਕੇ ਰੱਖੀਏ।
ਉਦੋਂ ਉੱਥੋਂ ਸਮਾਨ ਲੈ ਲਾਂਗੇ। ਹਾਂਜੀ ਹਾਂ,
ਕਣਕਾਂ ਦੀ ਆਸ ਨਹੀਂ ਹੈਗੀ ਹੁਣ ਤੇ ਇੱਥੇ। ਨਹੀਂ ਜੀ ਨਹੀਂ, ਬੜਾ ਔਖਾ ਜੀ।
ਦੋ ਮਹੀਨੇ ਹੋਏ ਜਾ ਕੇ
ਵੇਖੋ ਜੀ, ਅਜੇ ਤਾਂ ਪਾਣੀ ਚੱਲਦਾ ਪਿਆ, ਬਾਅਦ ਵਿੱਚ ਤੇ ਇੱਥੇ ਬਿਮਾਰੀਆਂ ਵਧਣੀਆਂ ਨੇ ਅਜੇ।
ਆਪਾਂ ਕਹਿੰਦੇ ਆ ਵੀ ਸਾਥ ਦਈਏ ਥੋੜਾ ਟਾਈਮ ਤਾਂ। ਬਿਲਕੁਲ ਬਿਮਾਰੀ ਵਜ੍ਹਾ ਸਮੈਲ ਬਹੁਤ ਆ ਰਹੀ ਹੈ।
ਜਿਵੇਂ ਜਿਵੇਂ ਮਤਲਬ ਵੀ ਇਹ ਪਾਣੀ ਰੁਕਣਾ ਵਾ, ਧੁੱਪਾਂ ਚੱਲਣੀਆਂ ਨੇ, ਇਹ ਮਤਲਬ ਵੀ
ਇਹ ਜਿਹੜਾ ਇਹ ਜਿਹੜਾ ਹੁਣ ਆ ਪਾਣੀ ਚੱਲਦਾ ਪਿਆ, ਪਾਣੀ ਹੁਣ ਪਰਾਂ ਨੂੰ ਚੱਲਦਾ ਪਿਆ ਕਿ ਜਾਂ ਐ ਨੂੰ?
ਨਹੀਂ ਇੱਧਰ ਨੂੰ ਐ ਨੂੰ ਇਹ
ਆਹ ਤੇ ਹਾਂ ਪੁਲੀ ਪਾਰ ਕਰਦਾ ਪਿਆ।
ਅੱਛਾ, ਇੱਧਰ ਨੂੰ ਚੱਲਦਾ।
ਮਤਲਬ ਅਜਨਾਲੇ ਨੂੰ, ਅਜਨਾਲੇ ਤੋਂ ਅੱਗੇ ਗਾਂਹ ਹੀ ਚੱਲਦਾ ਰਿਹਾ।
ਭਾਜੀ ਥੋੜਾ ਜਿਹਾ ਪਾਣੀ ਡਾਊਨ ਹੋ ਗਿਆ, ਐ ਸੜਕ ਦੇ ਉੱਪਰ ਦੋ ਫੁੱਟ ਪਾਣੀ ਇਹ
ਐ ਰੋਡ ਦੇ ਉੱਪਰੋਂ ਚੱਲਦਾ ਰਿਹਾ ਜੀ।
ਇਹ ਜਿਹੜੀ ਵੰਗ ਹੈ ਨਾ, ਆ ਜਿਹੜੀ ਵੰਗ ਹੈ ਨਾ ਸਾਰੀ, ਇਹ ਸਾਰੀ ਵੰਗ ਨਿਵਾਣ ਆ।
ਰੋਡ ਦੇ ਉੱਪਰ ਦੋ ਫੁੱਟ ਪਾਣੀ ਸੀ।
ਅੱਛਾ ਜੀ।
ਇਹ ਇੱਥੇ ਕੁਝ ਏਰੀਏ ਦੇ ਵਿੱਚ ਅੱਠ ਅੱਠ ਫੁੱਟ ਅਜੇ ਵੀ ਪਾਣੀ ਹੈਗਾ ਅਗਲੀ ਸਾਈਡ।
ਇਹ ਸਾਰਾ ਅਜਨਾਲੇ ਨੂੰ ਜਾਣਾ ਪਾਣੀ। ਅਜਨਾਲੇ
ਹਾਂ, ਇੱਥੇ ਮਤਲਬ ਵੀ ਅਜਨਾਲਾ ਕੀ ਜਾਣਾ ਜਾਂ ਇਹ ਆਪਣੇ ਤੋਂ ਇੱਥੋਂ ਜੇ ਸਿੱਧਾ ਅੱਗੇ ਦੋ ਕਿਲੋਮੀਟਰ ਇੱਥੋਂ ਰੋਡ ਤੇ ਘੁੰਮ ਕੇ ਆਈਏ ਤਾਂ ਛੇ ਕਿਲੋਮੀਟਰ ਮਾਖੋਵਾਲ ਪਿੰਡ ਆ, ਉੱਥੇ ਮਤਲਬ ਸ਼ੰਮ ਬਹੁਤ ਨੀਵੀਂ ਆ, ਉਹਦੇ ਚ ਅਜੇ ਮੋਟਰਾਂ ਚੱਲੀਆਂ।
ਇਹ ਝਰ ਝਰਦੇ ਝਰਦੇ ਪਾਣੀ ਆ ਦਸ ਦਸ ਦਿਨ ਲੱਗ ਜਾਣੇ।
ਇਹ ਪੁਰਾਣੇ ਟਾਈਮਾਂ 'ਚ ਫਿਰ ਇਹ ਦਰਿਆ ਚੱਲਿਆ ਕਿ ਜਾਂ ਕੀ ਹਿਸਾਬ ਕਿਤਾਬ?
ਨਹੀਂ ਜੀ, ਨਹੀਂ ਨਹੀਂ ਨਹੀਂ, ਦਰਿਆ ਤਾਂ ਉਧਰ ਹੀ ਆ। ਇਹ ਤਾਂ ਮਤਲਬ ਵੀ
ਪੈਂਤੀ ਸਾਲ ਬਾਅਦ ਪਾਣੀ ਆਇਆ ਜੀ।
ਇਹ ਅਠੱਤੀ ਸਾਲ ਬਾਅਦ ਪਾਣੀ ਆਇਆ।
ਅਠਾਸੀ ਦੇ ਵਿੱਚ ਆਇਆ ਸੀ ਜੀ।
ਅਠਾਸੀ 'ਚ ਆਇਆ ਸੀ ਨਾ?
ਅਠਾਸੀ ਤੋਂ ਬਾਅਦ ਲਾ ਲਓ ਜੀ ਪੈਂਤੀ ਛੱਤੀ ਸਾਲ ਹੋ ਗਏ।
ਅਠਾਸੀ ਦੇ ਤੋਂ ਬਾਅਦ ਵਿੱਚ ਪਚਾਨਵੇਂ ਚ ਆਇਆ, ਥੋੜਾ ਆਇਆ ਵਾ,
ਆ
ਉਹ ਆਇਆ ਕਿ
ਪਚਾਨਵੇਂ ਵਿੱਚ ਵੀ ਮਾਰ ਪਈ ਹੈ।
ਉਦੋਂ ਤੇ ਘੱਟ ਆਇਆ ਸੀ।
ਸਰਕਾਰਾਂ ਗੰਦੀਆਂ।
ਆਓ ਜਿਵੇਂ ਆਪਣੇ ਤਰਾਨਵੇਂ ਚ ਆਇਆ ਤਾਂ ਪਿਛਲੀ ਵਾਰ ਆ ਗਿਆ ਆਪਾਂ
ਹਾਂ
ਆਪਣਾ ਕਿਹੜਾ ਜੀ?
ਸਰ ਫਤਿਹਗੜ੍ਹ ਸਾਹਿਬ ਤੋਂ
ਆਇਆ ਤੁਹਾਡੇ ਤੇਈ ਚ ਆਇਆ ਫੇਰ।
ਤੇਈ ਚ ਆਇਆ ਸਾਡੇ ਜਾ ਗਏ, ਨੁਕਸਾਨ ਬਥੇਰਾ ਕਰ
ਹਾਂ,
ਨਹੀਂ ਨੁਕਸਾਨ ਹੋਇਆ ਤੇਈ ਤੇ ਬਹੁਤ
ਗਏ, ਬਹੁਤ ਨੁਕਸਾਨ।
ਬਿਜਾਈ ਦੇ ਟਾਈਮ ਆਇਆ ਸੀ, ਦੁਬਾਰੇ ਲੱਗ ਗਿਆ ਜੀ।
ਦਰਿਆ ਕੋਈ ਤੇ ਇਹੀ
ਜਾਣੀ ਜਿਵੇਂ ਨੁਕਸਾਨ ਤੁਹਾਡੇ ਇੱਧਰ ਜ਼ਿਆਦਾ ਏ, ਉੱਧਰ ਆਪਣੇ ਇੰਨਾ ਨੁਕਸਾਨ ਨਹੀਂ।
ਦੇਖੋ ਜੀ,
ਇਹ
ਥੋੜਾ ਏਰੀਆ
ਇੱਥੇ ਘਰਾਂ ਦਾ ਨੁਕਸਾਨ ਆ
ਇੱਕ ਇੱਕ ਰੇ ਨਹੀਂ ਪਿਆ, ਦੁਬਾਰਾ ਫੇਰ ਲੱਗ
ਹਾਂ
ਘਰਾਂ ਦਾ
ਤੇ ਮਾਲ ਡੰਗਰ ਦਾ ਨੁਕਸਾਨ ਆ ਤੇ ਜਾਨਾਂ ਦਾ ਵੀ ਨੁਕਸਾਨ ਹੈਗਾ ਕੁਝ ਪਰਸੈਂਟ।
ਫਸਲ ਦਾ ਨੁਕਸਾਨ, ਫਸਲ ਫਸਲ ਦਾ ਸੀ।
ਹਾਂਜੀ ਹਾਂ,
ਮਤਲਬ ਜਿਵੇਂ ਜਿਵੇਂ ਕਲੀਅਰ ਹੋਣਾ ਤਿਵੇਂ ਤਿਵੇਂ ਬਾਅਦ ਵਿੱਚੋਂ ਪਤਾ ਲੱਗਣਾ ਹੈ।
ਤੁਸੀਂ ਜਿਹੜੇ ਜਿੰਨੇ ਵੀ ਹੈਗੇ ਨੇ ਆਪਣੇ, ਇਹ ਡੇਰਾ ਬਾਬਾ ਨਾਨਕ ਹਲਕੇ ਦਾ ਜ਼ਿਆਦਾ ਜਿੰਨੀ ਕਿ ਨੁਕਸਾਨ ਹੋਇਆ ਵਾ।
ਬਿਮਾਰੀਆਂ ਬੜੀਆਂ ਚੱਲ
ਹੈ।
ਭਾਜੀ ਉਦੋਂ ਜ਼ੂਮ ਕਰਿਓ,
ਰਮਦਾਸ ਹੋਇਆ,
ਉਹ ਕੱਲੇ ਬੰਦੇ ਦਾ ਵੀ
ਜ਼ੂਮ ਕਰੋ, ਚੁੱਪ
ਡੇਰਾ ਬਾਬਾ ਨਾਨਕ ਹੋਇਆ।
ਬਣਾ ਲਾ ਵੀ ਕਿੰਨਾ ਰਾਸ਼ਨ ਰੱਖੀ ਬੈਠਾ।
ਚੜਾਈ
ਉਹ ਮੋਟਰਸਾਈਕਲ ਵਾਲੇ ਨਾਲ ਇੱਕ ਬੰਦਾ ਦੇਖ ਲੈ ਕਿੰਨਾ ਦਾ।
ਜਿਵੇਂ ਕੰਨਾਂ ਦੇ ਕੇ ਗਿਆ ਉਹ
ਹੁਣ ਆਹ ਵੇਖ ਲਓ ਜੀ, ਆਹ ਸੁੱਕੇ ਪੁੱਕੇ ਥਾਂ ਤੇ ਚੱਲਿਆ ਰਾਸ਼ਨ ਸਾਰਾ ਹੀ,
ਜਾਣਾ
ਇੱਕ ਬੰਦੇ ਦਾ
ਉਹਨਾਂ ਦਾ ਕੁਝ ਵੀ ਨਹੀਂ ਹੈਗਾ ਵਿੱਚ।
ਉਹ ਕਹਿੰਦੇ ਇੱਧਰ ਪਿੰਡ ਹੈ, ਉਹ ਕਹਿੰਦੇ ਇੱਧਰ ਪਿੰਡ। ਦਸਾਂ ਵਾਲੀ ਚੀਜ਼ ਹੈ, ਤਿੰਨਾਂ ਚਾਰ ਰੁਪਏ ਦੀ ਦੁਕਾਨਾਂ ਤੇ ਵਿਕਣੀ ਹੈ, ਤੇ ਉਹੀ ਸਾਲੀ ਫੇਰ ਸਾਨੂੰ ਲੈ ਕੇ ਆਉਣੀ ਪੈਣੀ।
ਯਾਰ ਜਿਹੜੇ ਆਪਾਂ ਚੋਖਰ ਦੀਆਂ ਬੋਰੀਆਂ ਲਾਉਂਦੇ ਆ, ਉਹ ਦੋ ਦੋ ਸੌ ਚ ਉਸੇ ਟਾਈਮ ਵੇਚੀ ਜਾਂਦੇ ਨੇ ਲੋਕ।
ਸੜਕਾਂ ਭਰੀਆਂ ਪਈਆਂ ਸਾਰਾ ਕੁਝ।
ਤੁਸੀਂ ਐ ਕਰੋ ਵੀ ਜਦੋਂ ਪਾਣੀ ਉਤਰੂ ਨਾ, ਇਹਨਾਂ ਡੇਰਿਆਂ ਵਾਲੇ ਬੰਨੇ ਆਇਓ।
ਹਾਂ
ਅਜੇ ਕੋਈ ਫਤਿਹ ਨਾ ਯਾਦ
ਅਸੀਂ ਨਹੀਂ ਆਂਦੇ ਜੀ ਇੱਥੇ ਆਓ, ਅਸੀਂ ਆਂਦੇ ਵੀ ਜ਼ੀਰੋ ਲੈਵਲ
ਉੱਥੇ ਵੀ ਤੁਹਾਡਾ ਮਨ ਆ।
ਜਿੱਥੇ
ਤੱਕ, ਜਿੱਥੇ ਮਤਲਬ
ਨਹੀਂ
ਤੁਹਾਡੇ ਨਹੀਂ ਉਹ ਤੁਹਾਡਾ
ਅੱਗੇ
ਆਵਾਂ ਗੱਲ
ਮਨ ਆ।
ਤੱਕ ਅੱਗੇ ਤੱਕ ਨਿਗਾਹ ਮਾਰੋ
ਇਹ
ਹਾਂ, ਪਹਿਲਾਂ ਇਹ
ਪਹਿਲਾਂ।
ਚਰਨਜੀਤ ਗੱਲ ਪਤਾ ਕੀ ਆ,
ਵੇਖੋ ਵੀ ਇਹ ਬੰਦੇ ਦਾ
ਜਿਵੇਂ ਜਿਵੇਂ ਵੇਖੋ
ਗੱਲ ਹੁੰਦੀ ਹੈ ਜਾਣ ਪਛਾਣ ਦੀ।
ਨੁਕਸਾਨ ਹੋਇਆ ਕਿ ਨਹੀਂ ਹੋਇਆ।
ਹੁਣ ਤੁਹਾਡੇ ਨਾਲ ਜਾਣ ਪਛਾਣ ਆ ਗਈ, ਜਦੋਂ ਅਸੀਂ ਆਏ ਤੁਹਾਨੂੰ ਨਾਲ ਲੈ ਕੇ ਤੁਰਾਂਗੇ ਨਾ ਕਿ ਬਈ ਜਿਹਨੂੰ ਲੋੜ ਹੈ ਉੱਥੇ ਤੱਕ ਪਹੁੰਚਾਓ ਮਾਲ।
ਵੇਖੋ ਆਓ ਆਓ ਜੀ ਆਇਆਂ ਨੂੰ। ਆਪਾਂ ਮੰਨ ਲਓ ਪਤਾ ਕੀ ਆ, ਉੱਥੋਂ ਆਓ ਜੀ ਆਇਆਂ ਨੂੰ, ਘਰੇ ਰਵਾਂਗੇ ਦੋ ਦਿਨ ਰਹੀਏ, ਤਿੰਨ ਦਿਨ ਰਹੀਏ, ਪਹਿਲਾਂ ਸਰਵਾ ਕਰੀਏ ਦੂਰ ਤੱਕ ਜਿਹੜੇ ਗੱਲ ਆ।
ਉਹ ਇੱਕ ਉਹ ਹੁਣ ਮੇਰੀ ਗੱਲ ਸੁਣੋ, ਇੱਕ ਇੱਕ ਮਿੰਟ ਗੱਡੀ ਇੱਕ ਮੇਰੀ
ਵੇਖੋ ਅਸੀਂ ਰਸਤੇ ਦੱਸਾਂਗੇ, ਏਰੀਏ ਦੱਸਾਂਗੇ ਫਿਰ।
ਮੇਨ ਮਕਸਦ ਸਾਡਾ ਅੱਜ ਆਉਣ ਦਾ ਇਹੋ ਹੀ ਸੀ ਵੀ ਪਹਿਲਾਂ ਜਾ ਕੇ ਵੇਖੀਏ।
ਮੈਨੂੰ ਇੱਕ ਮੈਨੂੰ ਇੱਕ ਇੱਕ ਗੱਲ ਸਮਝ, ਮੇਰੀ ਗੱਲ
ਹਾਂ, ਮੈਂ ਇਹਨੂੰ ਉਸੇ ਟਾਈਮ ਆਖਦਾ ਸੀ।
ਹਾਂਜੀ ਹਾਂ,
ਸੁਣੋ। ਜਿਵੇਂ ਮੰਨ ਕੇ ਚੱਲ ਸਾਡਾ ਉੱਥੋਂ ਪਿੰਡ ਤੋਂ ਇੱਥੇ ਤੱਕ
ਜਿੰਨੇ ਵੀ ਸਿੰਘ ਨੇ ਕਿਸੇ ਨੇ ਕੋਈ ਸੇਵਾ ਕਰਨੀ ਹੈ ਨਾ, ਪਹਿਲਾਂ
ਹਾਂਜੀ ਹਾਂਜੀ,
ਇੱਕ ਟਰੈਕਟਰ ਨੇ ਅੱਠ ਹਜ਼ਾਰ ਦਾ ਡੀਜ਼ਲ ਪੀਣਾ,
ਤੁਸੀਂ ਇਹ ਵੇਖੋ ਵੀ ਇਹ
ਹਾਂ ਹਾਂ, ਇੱਕ
ਪੀਣਾ
ਕਿਸ
ਸਾਈਡ
ਪੀਣਾ ਇਹ ਚਾਰ ਟਰੈਕਟਰ ਹੁੰਦੇ ਨੇ ਤਕਰੀਬਨ ਮੰਨ ਕੇ ਚੱਲ
ਇਲਾਕੇ 'ਚ ਕਿਹੜੇ ਪੱਧਰ ਦਾ ਨੁਕਸਾਨ ਹੋਇਆ।
ਬੱਤੀ ਹਜ਼ਾਰ ਰੁਪਇਆ ਸਾਡਾ ਮਤਲਬ ਚਾਹੁੰਦੇ।
ਅੱਸੀ ਹਜ਼ਾਰ।
ਕਰ ਗਿਆ ਗਿੱਲਾ, ਕਰ ਕਰ ਗਿਆ ਗਿੱਲੇ।
ਨਹੀਂ ਨਹੀਂ,
ਟਰੈਕਟਰ ਦਵਾਂਗੇ, ਟਰਾਲੀਆਂ ਦਵਾਂਗੇ।
ਚਲੋ
ਚਲੋ ਉਹ ਸਮਾਨ ਵਾਧਾ ਉਹਨਾਂ ਦਾ ਆਪਾਂ ਬਾਰਡਰਾਂ ਦਾ ਹੀ ਆ। ਹੁਣ ਕੀ ਉਹ ਵੀ ਕੀ ਕਰਨ, ਉਹਨਾਂ ਦੀਆਂ ਮਜਬੂਰੀਆਂ ਕਿੱਥੇ ਪੈ ਜਾਣ। ਹੁਣ ਜਿਹੜਾ ਬੰਦਾ ਆਉਂਦਾ ਉਹਦੀ ਮਜਬੂਰੀ ਬਣ ਜਾਂਦੀ ਹੈ।
ਬਣਦੀ ਏ। ਅਸੀਂ ਤਾਂ ਹੀ ਭੈਣ ਗੱਡੀ ਦਾ ਤੇਲ ਫੂਕਿਆ, ਇਸੇ ਗੱਲ ਵਾਸਤੇ ਆਏ ਆ।
ਹਾਂ, ਹੁਣ ਮਤਲਬ ਅਸੀਂ ਨਾ ਬੰਦੇ ਉਹਨਾਂ ਕੋਲ ਲਿਆ ਆ। ਹੁਣ ਵੇਖ ਲਓ, ਉੱਧਰ ਵੇਖੋ ਨਾ, ਇਹੀ ਬੰਦੇ ਵੇਖੋ ਹੁਣ ਉਹ ਟਰਾਲੀਆਂ ਤੇ ਹੋ ਜਾਣ।
ਤਿੰਨ ਜੀ ਨੇ, ਤਿੰਨ ਜੀ ਤਿੰਨ ਤਿੰਨ ਜੋੜੇ ਲੈ ਲਿਆ ਸਾਡੇ ਕੋਲ। ਉਹ ਯਾਰ ਤਿੰਨ ਤਿੰਨ ਤਾਂ ਹੁਣ ਲੈ ਲਿਓ, ਸਵੇਰ ਚਾਰ ਦਸ ਦਿਨ ਤੋਂ ਲੈਣ ਤੇ ਹੀ ਨੇ।
ਕਹਿਣ ਦਾ ਮਤਲਬ ਹੈ ਲੁੱਟ ਜ਼ਿਆਦੀ ਹੁੰਦੀ ਹੈ ਬਈ।
ਜਿੰਨੀਆਂ ਟਰਾਲੀਆਂ ਆਉਂਦੀਆਂ ਜੀ ਲੋਕਲ ਸਾਡੀਆਂ, ਜਿੰਨੇ ਆ ਟਰੈਕਟਰਾਂ ਦੇ ਮਗਰ ਜੰਗਲੇ ਪਏ ਨੇ, ਇਹ ਸਾਰੇ ਮੰਨ ਲਓ ਸਪਲਾਈਆਂ ਘਰਾਂ ਨੂੰ ਦਸ ਦਸ ਗੇੜੇ ਲੱਗਣ ਡੇ ਨੇ।
ਹੂੰ ਹੂੰ
ਚੰਗੇ ਭਲੇ ਘਰਾਂ 'ਚ, ਇਹ ਨਹੀਂ ਵੀ ਮੰਨ ਲਓ ਵੀ ਗਰੀਬ ਬੰਦਾ ਹੀ ਡਿਆ ਵਾ, ਚੰਗੇ ਵੀ ਕੁਝ ਪਰਸੈਂਟ ਬੰਦੇ ਹੈਗੇ ਨੇ ਜਿਹੜੇ ਮੰਨ ਲਓ ਬਿਲਕੁਲ ਇਮਾਨਦਾਰ ਨੇ।
ਹਾਂ
ਲੈਣ ਮੈਂ ਲਾ ਜਾਂਦਾ ਬੰਦਾ ਧੱਕਾ ਹੀ ਦੇਣ ਦੇ ਸਮਾਨ ਨੂੰ।
ਇਹ ਕਰਕੇ ਮੰਨ ਲਓ ਵੀ ਜ਼ਰੂਰਤ ਜਿਹੜੀ ਹੈ, ਜ਼ਰੂਰਤ ਜੇ ਅੱਗੋਂ ਸਮਾਂ ਅੱਗੋਂ ਅਗਲੇ ਸਮੇਂ 'ਚ ਆਪਾਂ ਫੜੀਏ ਬੰਦਿਆਂ ਨੂੰ, ਬਾਂਹ ਫੜੀਏ ਆਪਣੇ ਜ਼ਿਮੀਂਦਾਰਾਂ ਦੀ।
ਹੂੰ ਹੂੰ
ਜਿੰਨਾ ਠੇਕੇ ਪੈਲੀਆਂ ਲਈਆਂ ਵੇਖੋ ਜੀ, ਸੱਠ ਸੱਠ ਹਜ਼ਾਰ ਠੇਕਾ ਆਪਾਂ ਦੇਤਾ, ਵੀਹ ਵੀਹ ਹਜ਼ਾਰ ਖਰਚਾ ਆ ਗਿਆ, ਅੱਸੀ ਹਜ਼ਾਰ ਆਪਣਾ ਲੱਗ ਚੁੱਕਾ ਵਾ।
ਹਾਂ ਹੂੰ ਹੂੰ
ਅੱਸੀ ਚੋਂ ਮੰਨ ਲਓ ਵਾਪਸੀ ਤੇ ਕੁਝ ਨਹੀਂ ਆਇਆ।
ਹੂੰ।
ਕਿਸਾਨ ਨੂੰ ਲੋੜ।
ਹਾਂਜੀ, ਕਹਿੰਦੇ ਹੁੰਦੇ ਨੇ ਵੀ ਸਾਨੂੰ ਕੌਮ ਨੂੰ ਕਹਿੰਦੇ ਨੇ ਵੀ ਇਹ ਦੋ ਪਰਸੈਂਟ ਸਿੱਖ ਕੌਮ ਦੋ ਪਰਸੈਂਟ ਹੈ। ਜੇ ਸਿੱਖ ਕੌਮ ਘੱਟੋ ਘੱਟ ਵੀ ਇੱਕ ਪਰਸੈਂਟ ਵੀ ਹੋਰ ਹੁੰਦੀ ਤਾਂ ਫੇਰ ਪਤਾ ਨਹੀਂ ਕੀ ਕੁਝ ਹੋਣਾ ਸੀ। ਹੁਣ ਦੇਖੋ ਥਾਂ ਥਾਂ 'ਤੇ ਲੰਗਰ ਲਾਏ ਨੇ, ਮੈਡੀਕਲ ਕੈਂਪ ਲੱਗੇ ਨੇ। ਇਹ ਬਾਬਾ ਬੁੱਢਾ ਜੀ ਦਾ ਇੱਥੇ ਇਤਿਹਾਸੀ ਗੁਰਦੁਆਰਾ ਸਾਹਿਬ ਹੈ ਤੇ ਇਹ ਪਿੰਡ ਹੈਗਾ ਗੱਗੋ ਮਹਿਲ। ਤੇ ਜਿੰਨੇ ਜੋਗਾ ਵੀ ਕੋਈ ਹੈਗਾ ਉਨੀ ਸੇਵਾ ਆਪੋ ਆਪਣੀ ਨਿਭਾ ਰਿਹਾ। ਕਿਤੇ ਫ੍ਰੀ ਮੈਡੀਕਲ ਲੱਗੇ ਹੋਏ ਨੇ, ਕਿਤੇ ਤਰਪਾਲਾਂ ਲਿਆ ਕੇ ਫ੍ਰੀ ਤਰਪਾਲਾਂ ਦੀ ਸੇਵਾ ਚੱਲਦੀ ਹੈ ਪਈ, ਤੂੜੀ, ਅਚਾਰ ਦੀਆਂ ਪੰਡਾਂ, ਅਣਗਿਣਤ ਸੇਵਾ ਚੱਲਦੀ ਹੈ ਬਈ।
ਕਹਿੰਦੇ ਹੁੰਦੇ ਨੇ ਨਾ ਵੀ ਇਹ ਪੰਜਾਬੀਆਂ ਦੇ ਬੁਲੰਦ ਹੌਸਲੇ ਨੇ, ਇਹ ਸਦਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦੇ ਨੇ। ਤੇ ਨੁਕਸਾਨ ਤਾਂ ਦੇਖੋ ਇੱਥੇ ਕਾਫੀ ਜ਼ਿਆਦਾ ਹੋਇਆ, ਪਰ ਸੰਗਤਾਂ ਦਾ ਉਤਸ਼ਾਹ ਵੀ ਬੜਾ ਜ਼ਿਆਦਾ ਹੈ। ਤੇ ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਲੰਗਰ ਲਾਏ ਨੇ। ਤੇ ਇਹ ਭੂਰੀ ਵਾਲੇ ਸੰਤਾਂ ਨੇ ਲੰਗਰ ਲਾਇਆ ਹੋਇਆ ਲਿਆ ਕੇ ਇੱਥੇ। ਇਹ ਭੂਰੀ ਵਾਲੇ ਸੰਤ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ,
ਜਿਵੇਂ ਪੁਲਿਸ ਵਾਲੇ ਲੱਗੇ ਆ, ਕੋਈ ਨਾ ਕੋਈ ਹੋਏਗਾ ਇੱਥੇ ਵੱਡਾ ਸੀਨੀਅਰ ਇਹਨਾਂ ਦਾ।
ਇਹ ਆਏ ਨੇ ਅੰਮ੍ਰਿਤਸਰ ਤੋਂ ਤੇ ਇਹ ਵੀ ਆਪਣੀ ਪੂਰੀ ਸੇਵਾ ਨਿਭਾਉਂਦੇ ਨੇ ਪਏ। ਇੱਧਰਲੇ ਪਾਸੇ ਲੰਗਰ ਚੱਲਦਾ ਪਿਆ ਸੰਗਤਾਂ ਵਾਸਤੇ। ਬਾਕੀ ਜਦੋਂ ਜਦੋਂ ਵੀ ਪੰਜਾਬ ਦੇ ਉੱਤੇ ਭੀੜ ਪਈ ਹੈ ਤਾਂ ਹਰੇਕ ਇਨਸਾਨ ਨੇ ਆਪੋ ਆਪਣੀ ਸੇਵਾ ਪੂਰੀ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਦੂਰੋਂ ਦੂਰੋਂ ਲੰਗਰ ਪੱਕ ਕੇ ਆਉਂਦਾ ਹੈ। ਤੇ ਅਸੀਂ ਵੀ ਅੱਜ ਆਏ ਸੀ ਸਾਰੇ ਏਰੀਏ ਦਾ ਦੇਖਣ ਵੀ ਕਿੱਥੇ ਆਪਾਂ ਨੂੰ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈ, ਕਿਉਂਕਿ ਲੁੱਟ ਵੀ ਇੱਥੇ ਕਾਫੀ ਜ਼ਿਆਦਾ ਹੁੰਦੀ ਹੈ ਬਈ ਹਰੇਕ ਸਮਾਨ ਦੀ। ਤੇ ਕਿਉਂਕਿ ਵਿੱਚ ਬੰਦੇ ਹੈਗੇ ਨੇ ਜਿਹੜੇ
ਸਿਕਿਉਰਿਟੀ ਨਾਲ ਹੀ ਮਿਲ ਜਾਂਦਾ ਕਮੇਡੀਆਂ ਨਾਲ।
ਹੂੰ ਇਹ ਸਾਰੇ ਪਾਸੇ ਪਾਣੀ ਓ ਪਾਣੀ ਚਮਕਦਾ।
ਦੇਖਾ ਦੇਖੀ ਦੇਖੀ ਦੇਖਾ ਰੁੜ ਗਿਆ। ਆ ਚਾਚਾ, ਇੱਕ ਰੁੜ ਗਿਆ ਤਾਂ ਦੇਖ ਲੈ ਤੂੰ, ਪੇਟੀ ਰੁੜ ਗਈ ਹੈ।
ਕਦੇ ਖਰਾਬ ਹੋ ਜਾਏਗਾ ਪਿਆ ਪਿਆ ਰਸਤਾ ਵੀ ਕੈਮਰੇ ਵੀ ਲੱਗੇ ਨੇ, ਉਹ ਉਹ ਵੇ ਕੈਮਰੇ ਕੂਮਰੇ ਵੀ ਆਹ ਤੇ ਮੋਟਰ ਮੋਟਰ ਲੱਗਦੀ ਰਹੀ ਤੇ ਇਹ ਹੱਥ ਹੱਥ ਆ ਯਾਰ। ਪਿੱਛੇ ਗੱਡੀਆਂ ਵੇਖੋ, ਤੇ ਗੱਡੀਆਂ ਲੈਣ ਬਣੀ।
ਆ ਜਾਂਦੇ ਓਏ। ਚਲੋ ਚਲੋ ਮੇਰਾ ਵੀਰ।
ਕਹਿੰਦਾ ਚਾਹ ਗਰਮ।
ਉਹ ਚਾਹ ਚਾਹ ਬਣ ਗਿਆ ਤਾਂ ਹੀ ਹੋਇਆ ਵਾ ਚਾਹ।
ਉਹ ਚਾਚੇ ਨੂੰ ਪੁੱਛਣਾ ਪੈਂਦਾ।
ਥੋੜਾ ਤੇ ਪਨੀਰ ਦੇ ਪਕੌੜੇ ਆ, ਠੰਡੇ ਹੋ ਚੱਲੇ ਜੇ।
ਉਹ ਅੰਡਰ ਬ੍ਰਿਜ ਹੈ ਨਾ ਜਿਹੜਾ ਪਰਲੇ ਪਿੰਡਾਂ ਨੂੰ ਜਾਂਦਾ ਉਧਰ ਨੂੰ।
ਉਹ ਆਰ ਪਾਰ ਹੀ ਪਾਣੀ ਕੀਤਾ।
ਉਹ ਖੈਰਪੁਰੇ ਵਾਲਾ ਕੰਮ ਹੋਇਆ ਆਪਣੇ ਵਾਲਾ ਤੇਈ ਵਾਲਾ।
ਉਹ ਦੇਖ ਤੂੰ ਕਮਰੀ ਦੇ।
ਵਾਹਿਗੁਰੂ ਜੀ, ਚਾਹ ਜੀ ਬਾਬਾ ਜੀ, ਚਾਹ ਦਾ ਕੱਪ ਹੈ।
ਚਲੋ ਮੇਰੇ ਘੱਗਰ ਵੀ ਟੱਪ ਗਈ, ਛੇਤੀ ਆ ਜਾਓ ਉੱਧਰ ਨੂੰ।